ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਮੈਂ ਹਾਜ਼ਰ ਹਾਂ ਅੱਜ ਨਵੀਂ ਵੀਡੀਓ ਲੈ ਕੇ। ਅੱਜ ਮੈਂ ਗੱਲ ਕਰਨ ਲੱਗੀ ਹਾਂ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਕੋਈ ਗਾਂ ਨੂੰ ਇਸ ਤਰ੍ਹਾਂ ਅਵਾਰਾ ਬੰਨ੍ਹ ਗਿਆ। ਪਹਿਲਾਂ ਤਾਂ ਗਾਂ ਦਾ ਬਹੁਤ ਦੁੱਧ ਪੀਤਾ, ਪਰ ਜਦੋਂ ਉਸ ਵਿਚਾਰੀ ਨੇ ਦੁੱਧ ਦੇਣਾ ਬੰਦ ਕਰ ਦਿੱਤਾ ਤਾਂ ਸੁੰਨਸਾਨ ਜਗ੍ਹਾ ਤੇ ਜੰਗਲ ਵਿੱਚ ਵਿਚਾਰੀ ਨੂੰ ਇਸ ਤਰ੍ਹਾਂ ਬੇਸਹਾਰਾ ਬੰਨ੍ਹ ਕੇ ਚਲਾ ਗਿਆ ਇੰਨੀ ਗਰਮੀ ਵਿੱਚ। ਇਹ ਤਾਂ ਭਲਾ ਹੋਵੇ ਇਸ ਵੀਰ ਦਾ ਜਿਸ ਦੀ ਨਜ਼ਰ ਇਸ ਤੇ ਪਈ ਤੇ ਭੁੱਖੀ ਤਿਹਾਈ ਵਿਚਾਰੀ ਗਾਂ ਪਤਾ ਨਹੀਂ ਕਦੋਂ ਕਦੀ ਇੱਥੇ ਬੰਨ੍ਹੀ ਹੋਵੇਗੀ। ਇਸ ਵੀਰ ਨੇ ਬਹੁਤ ਹੀ ਪੁੰਨ ਦਾ ਕੰਮ ਕੀਤਾ, ਪਰ ਲੱਖ ਲਾਹਨਤਾਂ ਉਹਨਾਂ ਤੇ ਜਿਨ੍ਹਾਂ ਨੇ ਇਹ ਕੰਮ ਕੀਤਾ। ਚਲੋ ਮਜਬੂਰੀ ਹੁੰਦੀ ਆ, ਆਪਾਂ ਨਹੀਂ ਰੱਖ ਸਕਦੇ ਇਹਨਾਂ ਨੂੰ, ਪਰ ਤੁਸੀਂ ਛੱਡਣੀ ਸੀ, ਪਰ ਇੱਦਾਂ ਬੰਨ੍ਹ ਕੇ ਤਾਂ ਨਾ ਜਾਂਦੇ ਜੀ। ਕਿਰਪਾ ਕਰਕੇ ਇੱਦਾਂ ਦਾ ਕੰਮ ਨਾ ਕਰਿਆ ਕਰੋ। ਜੇ ਬੰਦੇ ਨਹੀਂ ਦੇਖਦੇ ਤਾਂ ਰੱਬ ਜ਼ਰੂਰ ਦੇਖਦਾ ਜੀ। ਪਤਾ ਨਹੀਂ ਕਿੱਥੇ ਇਹਨਾਂ ਦੀ ਬਦਅਸੀਸ ਲੱਗ ਜਾਣੀ ਆ। ਤੁਹਾਡੇ ਬੇਨਤੀ ਆ, ਇਹ ਵੀਰ ਨੇ ਬਹੁਤ ਹੀ ਵਧੀਆ ਕੰਮ ਕੀਤਾ, ਦਿਲੋਂ ਸਲੂਟ ਆ ਇਸ ਵੀਰ ਨੂੰ ਜਿਹਨੇ ਇਸ ਦੀ ਇੰਨੀ ਮਦਦ ਕੀਤੀ। ਧੰਨਵਾਦ ਜੀ।